ਹੁਣ ਫਰਜ਼ ਕਰੋ ਤੁਸੀਂ ਕਿਸੇ ਨੂੰ ਰਿਕੁਐਸਟ ਕਰਨਾ ਵੀ ਆਹ ਕੰਮ ਕਰ ਦੇ, ਤੇ ਉਹਦੇ ਲਈ ਸਿਰਫ ਤੇ ਸਿਰਫ ਤੁਸੀਂ ਆਈ ਹਟਾ ਦੇਣਾ ਤੇ ਇਹਦੇ ਅੱਗੇ ਤੁਸੀਂ ਲਾ ਦੇਣਾ ਪਲੀਜ਼। ਬਸ ਇੱਥੇ ਤੁਸੀਂ ਕੀ ਕਰਨਾ, ਆਈ ਹਟਾ ਦੇਣਾ ਤੇ ਤੁਸੀਂ ਪਲੀਜ਼ ਪਲੀਜ਼ ਲਾ ਦੇਣਾ ਇੱਥੇ। Please mow the lawn, please wash the car, please walk the dog, please feed the cat. ਬਸ ਜਦੋਂ ਤੁਸੀਂ ਰਿਕੁਐਸਟ ਕਰਨਾ, ਆਪਾਂ ਪਲੀਜ਼ ਲਾ ਕੇ ਇਹਨਾਂ ਨੂੰ ਰਿਕੁਐਸਟ ਦੇ ਤੌਰ ਤੇ ਆਪਾਂ ਵਰਤ ਸਕਦੇ ਹਾਂ ਵੀ ਕਿਸੇ ਨੂੰ ਆਪਾਂ ਕਹਿ ਰਹੇ ਹਾਂ ਯਾਰ ਵੀ ਆਹ ਕੰਮ ਕਰ ਦਿਓ, ਆਹ ਕਰ ਦਿਓ, ਖਾਣਾ ਬਣਾ ਦਿਓ, ਪਲੀਜ਼ ਟਰੈਸ਼ ਬਾਹਰ ਕੱਢ ਦਿਓ, ਪਲੀਜ਼ ਵਾਸ਼ਰੂਮ ਕਲੀਨ ਕਰ ਦਿਓ, ਪਲੀਜ਼ ਬੈੱਡ ਬਣਾ ਦਿਓ, ਪਲੀਜ਼ ਕੱਪੜੇ ਪ੍ਰੈਸ ਕਰ ਦਿਓ, ਇਸ ਤਰ੍ਹਾਂ ਨਾਲ। ਸੋ ਇਹ ਇਸ ਤਰ੍ਹਾਂ ਨਾਲ ਆਪਾਂ ਜਿਹੜਾ ਹੈਗਾ ਰਿਕੁਐਸਟ ਹੈਗਾ ਉਹ ਆਪਾਂ ਰਿਕੁਐਸਟ ਕਰ ਸਕਦੇ ਹਾਂ। ਹੁਣ ਫਰਜ਼ ਕਰੋ ਤੁਸੀਂ ਰਿਕੁਐਸਟ ਐਜ਼ ਸੱਚ ਡਾਇਰੈਕਟਲੀ ਨਹੀਂ ਤੁਸੀਂ ਕਰ ਰਹੇ, ਤੁਸੀਂ ਕਿਸੇ ਨੂੰ ਪੁੱਛ ਰਹੇ ਹੋ ਵੀ ਯਾਰ ਵੀ ਆ ਪਲੀਜ਼ ਆ ਕੰਮ ਆ ਕਰ ਸਕਦੇ ਹੋ ਤੁਸੀਂ ਮੇਰੇ ਲਈ, ਆਪਾਂ ਪੁੱਛ ਰਹੇ ਹਾਂ ਕਰ ਸਕਦੇ ਹੋ, ਤਾਂ ਸਿੰਪਲੀ ਤੁਸੀਂ ਉਹਦੇ ਵਿੱਚ ਇੱਕੋ ਹੀ ਚੀਜ਼ ਇਹਦੇ ਵਿੱਚ ਕਰਨੀ ਆ, ਉਹ ਹੈਗੀ ਆ will ਲਾ ਲੈਣਾ ਅੱਗੇ। ਤੇ ਹੁਣ ਜੇ ਤਾਂ ਤੁਸੀਂ ਦੂਸਰੇ ਡਾਇਰੈਕਟਲੀ ਇਸ ਪਰਸਨ ਨੂੰ ਮੈਂ ਕਹਾਂ ਤਾਂ ਇੱਥੇ ਲਾਵਾਂਗੇ ਆਪਾਂ you. Will you mow the lawn? Will you wash the car? Will you walk the dog? ਕੀ ਤੁਸੀਂ ਇਹ ਕੰਮ ਕਰੋਗੇ? ਆਪਾਂ ਹੁਣ ਇਹ ਪੁੱਛਣਾ, will you wash the car? Will you walk the dog? ਹੁਣ ਦੇਖੋ will ਦੀ ਵਰਤੋਂ ਇੰਗਲਿਸ਼ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ 'ਚ ਹੁੰਦੀ ਆ। ਇਹਨੂੰ ਆਪਾਂ ਬਹੁਤ ਸਾਰੇ ਇੰਸਟੈਂਸਸ ਦੇ ਵਿੱਚ, ਬਹੁਤ ਸਾਰੀਆਂ ਪਰਿਸਥਿਤੀਆਂ ਦੇ ਵਿੱਚ ਕਰਦੇ ਹਾਂ, ਲੇਕਿਨ ਇੱਥੇ ਆਪਾਂ ਕੀ ਕਰ ਰਹੇ ਹਾਂ, ਇੱਥੇ ਸਿਰਫ ਤੇ ਸਿਰਫ ਇਹਨੂੰ ਆਪਾਂ ਇੱਕ ਕੁਐਸਚਨ ਫਾਰਮ ਦੇ ਵਿੱਚ ਜਦੋਂ ਆਪਾਂ ਕੋਈ ਰਿਕੁਐਸਟ ਕਰਦੇ ਹਾਂ, ਵੀ ਜਦੋਂ ਆਪਾਂ ਕਿਸੇ ਨੂੰ ਪੁੱਛਦੇ ਹਾਂ ਵੀ ਇਹ ਚੀਜ਼ ਤੁਸੀਂ ਕਰ ਸਕਦੇ ਹੋ, ਤਾਂ ਉਹਦੇ ਲਈ ਆਪਾਂ ਵਰਤ ਰਹੇ ਹਾਂ। ਹੋਰ ਬਹੁਤ ਸਾਰੇ ਇੰਸਟੈਂਸਸ ਨੇ, ਆਪਾਂ ਉਧਰ ਨੂੰ ਹਜੇ ਨਹੀਂ ਜਾਣਾ। ਤੇ ਇੱਕ ਤਾਂ ਹੋ ਗਿਆ will you. ਹੁਣ ਦੇਖੋ, ਹੁਣ ਇੱਕ ਤਾਂ ਹੋ ਗਿਆ ਇਹ ਵਾਲਾ, ਲੇਕਿਨ ਕਈ ਵਾਰੀ ਇਹ ਵੀ ਹੋ ਸਕਦਾ ਵੀ ਮੈਂ ਤੁਹਾਨੂੰ ਪੁੱਛਾਂ ਵੀ ਇਹ ਕੰਮ ਇਹ ਕਰ ਦੇਣਗੇ, ਜਾਂ ਤੁਸੀਂ ਮੈਨੂੰ ਪੁੱਛੋ ਵੀ ਕੀ ਇਹ ਲਾਨ ਨੂੰ ਮੋ ਕਰ ਦੇਣਗੇ। ਜੇ ਤਾਂ ਆਪਾਂ ਡਾਇਰੈਕਟਲੀ ਕਹਿਣਾ ਤਾਂ ਆਪਾਂ ਕਹਿ ਦਿੰਦੇ ਹਾਂ ਵੀ will you mow the lawn, will you wash the car, will you walk the dog. ਇਹ ਤਾਂ ਮੈਂ ਡਾਇਰੈਕਟਲੀ ਤੁਹਾਨੂੰ ਪੁੱਛ ਰਿਹਾ ਕਿ ਤੁਸੀਂ ਇਹ ਕੰਮ ਕਰ ਦੋਗੇ। ਇੱਕ ਹੈਗਾ ਵੀ ਮੈਂ ਇਹਦੇ ਬਾਰੇ ਪੁੱਛ ਰਿਹਾ ਤੁਹਾਨੂੰ ਵੀ ਕੀ ਇਹ ਕੰਮ ਇਹ ਕਰ ਦੂਗਾ। Will he mow the lawn? ਉੱਥੇ ਕੀ ਆਊਗਾ? Will he. Will he mow the lawn? Will he wash the car? Will he walk the dog? ਕੀ ਉਹ ਡੌਗ ਨੂੰ ਘੁਮਾ ਲਿਆਊਗਾ? ਕੀ ਉਹ ਕਾਰ ਵਾਸ਼ ਕਰ ਦੂਗਾ? ਕੀ ਉਹ ਲਾਨ ਨੂੰ ਮੋ ਕਰ ਦੂਗਾ? ਇੱਕ ਤਾਂ ਹੋ ਗਿਆ ਇਹ ਵਾਲਾ। ਹੁਣ will he wash the car, will he walk the dog, will she scrub the floor? ਹੁਣ ਇੱਥੇ ਕੀ ਆ ਗਿਆ? Will she scrub the floor? Will she feed the cat? ਕੀ ਉਹ ਕੈਟ ਨੂੰ ਫੀਡ ਕਰ ਦੂਗੀ ਜਾਂ ਨਹੀਂ? ਹੁਣ ਇੱਥੇ ਆ ਗਿਆ ਇਹ ਵਾਲਾ। ਹੁਣ ਇਹ ਇੱਕ ਤਾਂ ਸਿੰਪਲੀ ਆ, ਜਦੋਂ ਤੁਸੀਂ ਸਾਹਮਣੇ ਵਾਲੇ ਨੂੰ ਪੁੱਛਣਾ ਤਾਂ will you, ਲੇਕਿਨ ਜੇ ਤੀਸਰੇ ਪਰਸਨ ਦੇ ਬਾਰੇ ਪੁੱਛਣਾ ਵੀ ਜਾਂ ਉਹ ਕੰਮ ਕਰ ਦੇਣਗੇ ਇਹ, ਤਾਂ ਆਪਾਂ ਹੀ ਜਾਂ ਸ਼ੀ ਲਾ ਦੇਣਾ। ਲੇਕਿਨ ਜਿੱਥੇ ਸਮੂਹ ਹੈਗਾ, ਦੋ ਜਾਂ ਦੋ ਤੋਂ ਵੱਧ ਜਾਣੇ ਨੇ, ਬਹੁ ਵਚਨ ਵਾਲੀ ਗੱਲ ਆ ਜਾਂਦੀ ਆ, ਉੱਥੇ ਆਪਾਂ will ਦੇ। ਬਾਕੀ ਸਭ ਕੁਝ ਉਹੀ ਰਹੂਗਾ, ਸਿਰਫ ਆਹੀ ਬਦਲਨੇ ਨੇ, ਹੋਰ ਕੁਝ ਵੀ ਇਹਦੇ ਵਿੱਚ ਚੇਂਜ ਨਹੀਂ ਹੋਣਾ ਹੈਗਾ। ਬਾਕੀ ਸਾਰੇ ਇਸੇ ਤਰ੍ਹਾਂ ਦੇ ਹੀ ਇਹੀ ਯੂਜ਼ ਹੋਣਗੇ ਇੱਥੇ। ਤੇ ਹੁਣ ਉਹੀ ਇਸੇ ਤਰ੍ਹਾਂ ਨਾਲ ਸਪੋਜ਼ ਕਰੋ ਦੋ ਜਣੇ ਨੇ, ਹੁਣ ਇੱਥੇ ਦੋ ਪਰਸਨਸ ਨੇ, ਆਪਾਂ ਇੱਥੇ ਉਹਨਾਂ ਦੇ ਬਾਰੇ ਪੁੱਛਾਂਗੇ, will they put away the clothes? ਇੱਥੇ ਇਸੇ ਤਰ੍ਹਾਂ ਨਾਲ ਹੀ ਦੋ ਜਣੇ, ਦੋ ਪਰਸਨਸ ਨੇ, will they walk the dog? ਇਸੇ ਤਰ੍ਹਾਂ ਨਾਲ ਜੇ ਇੱਥੇ ਦੋ ਜਣੇ ਹੋਣ ਤਾਂ ਉਹਨਾਂ ਲਈ ਆਪਾਂ ਦੇ, ਦੋ ਤੋਂ ਵੱਧ ਹੋਣ ਕੋਈ ਵੀ, ਉਹਨਾਂ ਦੇ ਲਈ ਆਪਾਂ ਦੇ ਯੂਜ਼ ਕਰ ਸਕਦੇ ਹਾਂ। ਸੋ ਇੱਕ ਤਾਂ ਹੋ ਗਿਆ ਇਹ ਜਦੋਂ ਤੁਸੀਂ ਕਿਸੇ ਦੇ ਬਾਰੇ ਪੁੱਛਣਾ, ਚਾਹੇ ਉਹ ਡਾਇਰੈਕਟਲੀ ਉਹਨੂੰ ਪੁੱਛੋ, will you wash the car, will you make the bed, will you clean the bathroom? ਇੱਕ will ਹੀ ਤੇ ਸ਼ੀ ਵਾਲਾ ਹੋ ਗਿਆ, ਇੱਕ will ਦੇ ਵਾਲਾ ਹੋ ਗਿਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਨਾਲ ਤੁਸੀਂ ਮੇਰੀ ਬਹੁਤ ਵੱਡੀ ਮਦਦ ਕਰ ਸਕਦੇ ਹੋ। ਤੁਹਾਡੇ ਕਮੈਂਟਸ ਮੈਨੂੰ ਬਹੁਤ ਪ੍ਰੇਰਣਾ ਦਿੰਦੇ ਨੇ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣ ਲਈ ਹੋਰ ਹੌਸਲਾ ਦਿੰਦੇ ਨੇ। ਸਦਾ ਹੀ ਸਿੱਖਦੇ ਰਹੋ। ਪ੍ਰਮਾਤਮਾ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ।